ਪੰਜਾਬ ਦਾ ਅਨਿੱਖੜਵਾਂ ਅੰਗ ਪੰਜਾਬੀ ਬੋਲੀਆਂ। ਛਪਾਰ ਦਾ ਮੇਲਾ ਹੋਵੇ ਤੇ ਛਪਾਰ ਦੇ ਮੇਲੇ ਦੇ ਵਿੱਚ ਬੋਲੀਆਂ ਨਾ ਪੈਣ, ਇਹ ਤਾਂ ਹੋ ਹੀ ਨਹੀਂ ਸਕਦਾ। ਪੁਰਾਤਨ ਸਮੇਂ ਤੋਂ ਲੈ ਕੇ ਹੁਣ ਤੱਕ ਬਜ਼ੁਰਗ ਵੀ ਪਹਿਲਾਂ ਇਸ ਮੇਲੇ ਦੇ ਉੱਤੇ ਬੋਲੀਆਂ ਪਾ ਕੇ ਰੌਣਕਾਂ ਲਾਉਂਦੇ ਆਉਂਦੇ ਸੀ ਤੇ ਅੱਜ ਵੀ ਉਸੇ ਤਰ੍ਹਾਂ ਉਹ ਜਿਹੜਾ ਮਾਹੌਲ ਹੈ ਬਰਕਰਾਰ ਹੈ। ਕਾਫੀ ਦੂਰੋਂ ਦੂਰੋਂ ਨੇ ਜਿਹੜੇ ਬੋਲੀਆਂ ਪਾਉਣ ਦੇ ਲਈ ਗਰੁੱਪ ਆਉਂਦੇ ਨੇ ਤੇ ਖਾਸ ਕਰਕੇ ਜਿਹੜੇ ਪੁਰਾਣੇ ਗਰੁੱਪ ਨੇ ਅੱਜ ਉਹ ਵੀ ਪਹੁੰਚੇ ਹੋਏ ਨੇ ਤੇ ਗੱਲਬਾਤ ਕਰਦੇ ਹਾਂ। ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਸਾਡਾ ਗੁਰਚਰਨ ਸਿੰਘ ਆ ਜੀ, ਪਿੰਡ ਬੰਬੀਹਾ ਭਾਈ ਆ।
ਬੰਬੀਹਾ।
ਅਸੀਂ ਹਰੇਕ ਤਰਜ਼ਾਂ ਦੀਆਂ ਬੋਲੀਆਂ ਪਾ ਕੇ ਇੱਥੇ ਅਸੀਂ ਕਹਿੰਦੇ ਆਉਣ ਵਾਲੇ ਸਮੇਂ ਜਿਹੜੇ ਬੱਚੇ ਆ ਨਾ, ਇਸ ਪਾਸੇ ਜੁੜਨ। ਇਸ ਕਰਕੇ ਅਸੀਂ ਇਹ ਚੀਜ਼ ਨੂੰ, ਸਾਨੂੰ ਇਉਂ ਆ, ਸਾਨੂੰ ਤਾਂ ਉਂਗਲਾਂ ਤੇ ਗਿਣਦਿਆਂ ਨੂੰ ਇਹ ਦਿਨ ਆਉਂਦੇ ਆ, ਭਲਾ ਮੀਂਹ ਆਈ ਜਾਵੇ, ਕੁਛ ਆਈ ਜਾਵੇ, ਭਿੱਜੀ ਜਾਈਏ, ਪਰ ਬੋਲੀਆਂ ਪਾਉਣ ਅਸੀਂ ਦੋ ਰਾਤਾਂ ਇੱਥੇ ਲਾ ਕੇ ਜਾਣੀਆਂ, ਬੋਲੀਆਂ ਪਾਉਣ ਅਸੀਂ ਨਹੀਂ। ਰਾਤ ਨੂੰ ਜਿਹੜੀਆਂ ਇੱਥੇ ਪੈਂਦੀਆਂ, ਉਹ ਵੱਖਰੇ ਆਉਂਦੇ ਆ, ਉਹ ਥੋੜ੍ਹੇ ਜਿਹੇ ਗਰਮ ਤਰੀਕੇ ਦੀਆਂ ਹੁੰਦੀਆਂ, ਉਹ ਚੈਨਲਾਂ ਦੇ ਉੱਤੇ ਪਾਉਣ ਵਾਲੀਆਂ ਨਹੀਂ ਹੁੰਦੀਆਂ।
ਲੈ ਫਿਰ ਮੈਂ ਇੱਕ ਇਹ ਪੁੱਛਦਾ ਸੀ ਵੀ ਹੁਣ ਵਾਲੇ ਮਲਵਈ ਗਿੱਧੇ 'ਚ ਤੁਹਾਡੇ 'ਚ ਕੀ ਫਰਕ ਹੈ ਜੀ ਫਿਰ?
ਇਹ ਜੀ?
ਹਾਂ ਜੀ।
ਇਹ ਅਸੀਂ ਮਲਵਈ ਗਿੱਧੇ ਦਾ ਖੁਦ ਕੰਮ ਵੀ ਕਰਦੇ ਆਂ।
ਅੱਛਾ।
ਪਰ ਮਲਵਈ ਗਿੱਧੇ ਦਾ ਤੁਹਾਨੂੰ ਆਪ ਹੀ ਪਤਾ ਲੱਗ ਜੂਗਾ ਕਿਵੇਂ ਕਿ ਬੋਲੀ ਹਰੇਕ ਹੀ ਆਪਦੀ ਆਪਦੀ ਸਟਾਈਲ ਹੁੰਦਾ ਬੋਲੀ।
ਫਿਰ ਹੋ ਜੇ ਕੁਛ?
ਹਾਂਜੀ, ਹਾਂਜੀ, ਜ਼ਰੂਰ ਹੋਊਗਾ।
ਚਲੋ ਫਿਰ ਕਰ ਦਿਓ ਸ਼ੁਰੂ।
ਹਾਂ। ਓ ਮੈਂ ਨੀ ਕਿਸੇ ਦੇ ਫੁਲਕੇ ਲੜਾਉਣੇ, ਮੈਂ ਨੀ ਕਿਸੇ ਦੇ ਫੁਲਕੇ ਰਾੜਨੇ, ਨਾ ਮੈਂ ਧਰਨੀਆਂ ਦਾਲਾਂ, ਜਿਉਂਦੀ ਮੈਂ ਮਰ ਗਈ, ਮੈਨੂੰ ਕੱਢੀਆਂ ਜੇਠ ਨੇ। ਜਿਉਂਦੀ ਮੈਂ ਮਰ ਗਈ, ਕੱਢੀਆਂ ਜੇਠ ਨੇ। ਮੈਂ ਮਰ ਗਈ, ਮੈਨੂੰ ਕੱਢੀਆਂ ਜੇਠ ਨੇ, ਮੈਨੂੰ ਕੱਢੀਆਂ ਜੇਠ ਨੇ। ਉਹ ਭੈੜੀ ਪੱਠੇ ਵਿੱਚੋਂ ਅੱਧ, ਉਹ ਭਲਾ ਕੀ ਕਹਿੰਦਾ? ਉਹ ਕਹਿੰਦਾ ਛੜਾ ਹੈਗਾ, ਅੱਧੇ ਪੈਸੇ ਲੈ ਜੂ ਸਾਰਾ ਕਲ। ਭੈੜੀ ਪੱਠੇ ਵਿੱਚੋਂ ਅੱਧ ਵਢਾ ਲੂ, ਘਰ ਵੰਡਾ ਲੂ ਸਾਰਾ ਸਾਰਾ, ਕਮਲੀਏ ਕਿਉਂ ਲੜਦੀ, ਗਾਲਾਂ ਘਿਓ ਦੀਆਂ ਨਾਲਾਂ, ਕਮਲੀਏ ਕਿਉਂ ਲੜਦੀ, ਗਾਲਾਂ ਘਿਓ ਦੀਆਂ, ਕਿਉਂ ਲੜਦੀ, ਗਾਲਾਂ ਘਿਓ ਦੀਆਂ ਨਾਲਾਂ, ਕਮਲੀਏ ਕਿਉਂ ਲੜਦੀ, ਗਾਲਾਂ ਘਿਓ। ਇੰਨਾ ਜੇ ਪਿਆਰ ਪਾਉਣਾ, ਜੇ ਨਾ ਨਾ ਕੀਤਾ ਇੱਥੇ ਲੱਖਾਂ, ਅਗਲੇ ਵਾਰ ਜਿਹੜਾ ਜਿੱਥੇ ਲਾ ਕੇ ਗਿਆ ਨਾ, ਲੱਖਾਂ ਦਾ ਉਹਨਾਂ ਦੀ ਫੋਲੋ ਕੀਤਾ ਲੋਕਾਂ ਨੇ। ਇੰਨਾ ਜੇ ਪਿਆਰ ਪਾਉਣਾ ਪਹਿਲਾਂ ਮੈਨੂੰ ਦੱਸ ਦਿੰਦਾ, ਆ ਗੱਲ ਦੀ ਸਮਝ ਨਾ ਆਵੇ, ਮੈਂ ਲੱਗੀ ਤੇਰੇ ਮਗਰ ਫਿਰਾਂ। ਕਿ ਤਵੀਤ ਸੀ ਪਿਲਾਏ, ਲੱਗੀ ਤੇਰੇ। ਬੋਲ ਕੇ ਤਵੀਤ।
ਹੋ ਤਾਰਾਂ, ਤਾਰਾਂ, ਤਾਰਾਂ ਬੋਲੀਆਂ ਦਾ ਖੂਹ ਭਰ ਦਿਆਂ, ਜਿੱਥੋਂ ਪਾਣੀ ਭਰਨ ਮੁਟਿਆਰਾਂ, ਬੋਲੀਆਂ ਦੀ ਨਹਿਰ ਭਰ ਦਿਆਂ, ਜਿੱਥੋਂ ਲੰਘਦੇ ਮੋਗੇ ਨਾਲਾਂ, ਬੋਲੀਆਂ ਦੀ ਸੜਕ ਬੰਨ੍ਹਾਂ, ਜਿੱਥੇ ਹੋ ਲੰਘਦੀਆਂ ਮੋਟਰਾਂ ਕਾਰਾਂ, ਬੋਲੀਆਂ ਦੀ ਰੇਲ ਭਰ ਦਿਆਂ, ਜਿੱਥੇ ਚੜ੍ਹਦੇ ਲੋਕ ਹਜ਼ਾਰਾਂ, ਬੋਲੀਆਂ ਦੀ ਕਿੱਕਰ ਭਰਾਂ, ਜਿੱਥੇ ਹੋ ਕਾਟੋ ਲਵੇ ਬੁਹਾਰਾਂ, ਜਿਉਂਦੀ ਮੈਂ ਮਰ ਗਈ, ਕੱਢੀਆਂ ਜੇਠ ਨੇ ਗਾਲਾਂ, ਜਿਉਂਦੀ ਮੈਂ ਮਰ ਗਈ।
ਵਾਹ ਜਵਾਨਾ।
ਗਾਲਾਂ, ਜਿਉਂਦੀ ਮੈਂ ਮਰ ਗਈ।
ਕੱਢੀਆਂ ਜੇਠ ਨੇ ਗਾਲਾਂ ਜਿਉਂਦੀ ਮੈਂ ਮਰ ਗਈ।
ਹੁਣ ਹੋਰ ਉਲਟ ਤਰਜ਼। ਰੁੜ ਖੁੜ ਜਾਣਿਆ ਫੀਮ ਖਾਣਿਆ, ਰੁੜ ਖੁੜ ਜਾਣਿਆ ਫੀਮ ਖਾਣਿਆ, ਨਿੱਤ ਖਿੜਕਾਉਣਾ ਡੰਡਾ ਸਾਧਣੀ ਹੋ ਜੂਗੀ, ਕਰ ਦੂੰ ਤੈਨੂੰ
ਰੰਡਾ ਸਾਧਣੀ ਹੋ ਜੂਗੀ, ਕਰ ਦੂੰ ਤੈਨੂੰ ਰੰਡਾ ਸਾਧਣੀ ਹੋ ਜੂਗੀ, ਕਰ ਦੂੰ ਤੈਨੂੰ ਰੰਡਾ ਸਾਧਣੀ
ਹੋ ਜੂਗੀ, ਕਰ ਦੂੰ ਤੈਨੂੰ। ਉਹ ਕੀ ਕਹਿੰਦਾ? ਉਹ ਡੇਰੇ ਵਾਲੇ ਬੂਬਣ ਆਂਦਾ, ਡੇਰੇ ਵਾਲੇ ਬੂਬਣ ਆਂਦਾ, ਮੈਂ ਕਰ ਬੈਠੂ ਕੰਗਾ ਨੀ ਨਖਰੋ ਮਰ ਜੇਗੀ, ਪਾ ਨਾ ਬੈਠੀ ਪੰਗਾ ਨੀ ਨਖਰੋ ਮਰ ਜੇਗੀ, ਪਾ ਨਾ ਬੈਠੀ ਪੰਗਾ ਨੀ ਨਖਰੋ, ਪਾ ਨਾ ਬੈਠੀ ਪੰਗਾ, ਪਾ ਨਾ ਬੈਠੀ ਪੰਗਾ ਨੀ ਨਖਰੋ, ਪਾ ਨਾ ਬੈਠੀ ਪੰਗਾ।
ਤੇ ਹੋਰ ਵੀ ਲੋਕ ਮੌਜੂਦ ਨੇ। ਕੀ ਨਾਮ ਹੈ ਜੀ ਤੁਹਾਡਾ?
ਗੁਰਪਾਲ ਸਿੰਘ।
ਤੁਸੀਂ ਕਿਹੜੇ ਏਰੀਏ ਤੋਂ ਆਉਂਦੇ ਹੋ?
ਮੈਂ ਹਲਵਾਰੇ ਕੋਲੇ ਕੈਲੇ ਪਿੰਡ ਆ, ਛਾਪੇ ਵਾਲਾ ਮੇਰਾ।
ਠੀਕ ਹੈ। ਠੀਕ ਹੈ। ਤੇ ਕਿੰਨੇ ਕੁ ਸਾਲ ਤੋਂ ਆਉਂਦੇ ਹੋ ਮੇਲੇ ਦੇ ਵਿੱਚ?
ਮੈਨੂੰ 50 ਜਿੱਦਾਂ ਦੀ ਮੇਰੀ ਸੁਰਤ ਸੰਭਲੀ ਜਦ ਹੀ ਆਉਣਾ। ਇਹ ਨਹੀਂ ਛੱਡਿਆ, ਹੋਰ ਕਿਤੇ ਗਏ ਚਾਹੇ ਨਾ ਜਾਈਏ, ਇੱਥੇ ਲਾਜ਼ਮੀ ਆਉਣਾ।
ਇੱਥੇ ਆਉਣਾ ਹੀ ਆਉਣਾ।
ਇੱਥੇ ਆਉਣਾ ਬਸ ਇਹਨਾਂ ਸੰਗਤਾਂ ਦੇ ਵਿੱਚ ਹੀ।
ਤੇ ਹੁਣ ਫਿਰ ਤੁਸੀਂ ਕੀ ਸੁਣਾ ਰਹੇ ਹੋ?
ਅਸੀਂ ਸੁਣਾ ਦਿੰਦੇ ਹਾਂ ਜਿਹੜਾ ਕਹੋ।
ਸੁਣਾ ਦਿਓ ਜੀ ਫਿਰ।
ਹੋਏ ਆਪ ਤਾਂ ਛੱਡ ਕੇ ਬਾਹਰ ਨੂੰ ਤੁਰ ਗਿਆ, ਬਾਪ ਤਾਂ ਛੱਡ ਕੇ ਬਾਹਰ ਨੂੰ ਤੁਰ ਗਿਆ, ਮੈਨੂੰ ਛੱਡ ਗਿਆ ਕੱਲੀ, ਤੇਰੀ ਪੀੜ ਨੂੰ ਫਿਰਦਾ ਜੇਠ ਦਵੱਲੀ, ਤੇਰੀ ਪੀੜ ਨੂੰ। ਤੇਰੀ ਪੀੜ ਨੂੰ।
ਹੋ ਧੰਨ ਧੰਨ ਦਸ਼ਮੇਸ਼ ਪਿਤਾ ਜੀ, ਹਿੰਦੂ ਧਰਮ ਦੇ ਪਿਆਰੇ, ਵਿੱਚ ਪਟਨੇ ਦੇ ਜਨਮ ਧਾਰ ਕੇ ਕਿਤਨੇ ਪਾਪੀ ਤਾਰੇ। ਜਿਹੜਾ ਤੇਰੀ ਬਾਣੀ ਪੜ੍ਹਦਾ, ਧਰਮ ਕਰਮ ਨਾ ਹਾਰੇ, ਦਾਨੀ ਦੁਨੀਆ ਤੇ ਜੋ ਅੰਬਰਾਂ ਤੇ ਤਾਰੇ, ਦਾਨੀ ਦੁਨੀਆ ਤੇ। ਹੋ ਧੰਨ ਧੰਨ ਦਸ਼ਮੇਸ਼ ਪਿਤਾ ਜੀ, ਦੀਨਾਂ ਦਾ ਰਖਵਾਲਾ, ਵਿੱਚ ਪਟਣੇ ਦੇ ਖੇਡ ਖੇਡ ਕੇ ਖੇਡਿਆ ਖੇਡ ਨਿਰਾਲਾ, ਗਿੱਦੜੋਂ ਸ਼ੇਰ ਬਣਾ ਤੇ ਦਾਤਾ ਪਿਆ ਕੇ ਅੰਮ੍ਰਿਤ ਪਿਆਲਾ, ਭੰਨੇ ਦੰਦ ਔਰੰਗਜ਼ੇਬ ਦੇ ਜ਼ੁਲਮ ਕਮਾਮਣ ਵਾਲਾ, ਪਾਲ ਸਿੰਘ ਨੂੰ ਦੇ ਕੇ ਥਾਪਨਾ, ਖੋਲ ਅਕਲ ਦਾ ਤਾਲਾ, ਨਾਮ ਤੁਮਾਰੇ ਦੀ।
ਹਰ ਰੋਜ਼ ਫੇਰ ਮਾਲਾ ਨਾਮ ਤੁਮਾਰੇ ਦੀ।
ਰੋਜ਼ ਫੇਰਦਾ ਮਾਲਾ ਨਾਮ ਤੁਮਾਰੇ ਦੀ। ਓ ਨਾਰ ਨਮੇਲੀ ਅੱਗ ਦਾ ਤਮਾਚਾ ਝੱਲੀ ਦਮਕਨੀ ਜਾਂਦੀ, ਬਰਕਾਂ ਬਾਗ ਚਮਕਦੇ ਦੂਰੋਂ ਗਹਿਣਾ ਸਿਉਣਾ। ਹੋ ਚਾਂਦੀ ਬੈਠੀ ਪੰਘੂੜੇ ਰਹਿੰਦੀ ਹਮੇਸ਼ਾ ਧੰਦੇ ਕਰਨ ਨੂੰ ਬਾਂਦੀ, ਕੋਤਲ ਪਲਦੀ ਵਿੱਚ ਤਬੇਲੇ ਸਿਓ ਸਿਓ ਨਿਆਮਤਾਂ ਖਾਂਦੀ, ਨਾਲ ਸੌਂਕ ਦੇ ਵੀ ਗਲੀ ਵਿੱਚ ਹਵਾ ਪੱਕਣ ਨੂੰ ਜਾਂਦੀ, ਜਿਹਦੀ ਨਿਗਾਹ ਵਿੱਚ ਪੈ ਜੇ ਕੇਰਾ ਰਹਿ ਜੇ ਜਿੰਦ ਤੜਫਾਂਦੀ, ਵਿੱਚ ਬੱਦਲਾਂ ਦੇ ਚਮਕਾ ਮਾਰਦੀ, ਬਿਜਲੀ ਜਿਉਂ ਸ਼ਰਮਾਂਦੀ, ਦੂਰੋਂ ਚੁਸਮ ਝਾਕਦੀ, ਰਲ ਗਈ ਅੱਗ ਨਾਲ ਪੂਛ ਸਮਾਂਦੀ। ਕਰ ਲੈ ਸਿਫਤ ਹਰਨਾਮ ਸ਼ੌਂਕੀਆ ਕਿੱਥੋਂ ਪਦਮਣੀ ਲਿਆਂਦੀ, ਆਸ਼ਕ ਲੋਕਾਂ ਦੇ ਸੀਨੇ ਝਾਕ ਬਣਾਉਂਦੀ, ਆਸ਼ਕ ਲੋਕਾਂ ਦੇ ਆਂਦੀ, ਆਸ਼ਕ ਲੋਕਾਂ ਦੇ ਓ ਆਸ਼ਕ ਆਸ਼ਕ ਅੰਤ ਜ਼ਬਾਨੋਂ ਬੋਲੇ ਖੋਲੇ ਜਬਾਦੀ ਸੀਰੀ, ਨੰਗ ਕੇ ਕੋਲ ਦੀ ਜਾਨ ਬਾਲੀਏ ਸੁਣ ਜਾਨੀ ਬੋਲ ਹਕੀਰੀ। ਆ ਕੁੰਡ ਦੇ ਵਿੱਚ ਜਾ ਦੇ ਕਸੂਰਾਂ ਕੀਨੇ ਕੱਢੀ ਨਜੀਰੀ, ਜਾਂ ਕੁੰਡ ਕੱਢਦੀ ਅੰਨੀ ਕਾਣੀ, ਜਾਂ ਕੁੰਡ ਕੱਢਦੀ ਨੀ ਟੀਰੀ, ਜਾਂ ਕੁੰਡ ਕੱਢਦੀ ਕਾਲੀ ਖਸੋਲੀ ਖਰਦੀ ਖਰਚ ਕਮੀਣੀ, ਤਾਂ ਕੁੰਡ ਕੱਢ ਕੇ ਰੂਪ ਲਕੋ ਲਿਆ ਲੁਕ ਗਈ ਚੰਨਣਾ ਗੀਰੀ। ਕਦੇ ਡਾਲ ਨਾ ਪੈ ਜੂ ਚੇਤ ਦਾ ਮਨ ਧਰਿਆਂ ਦੇ ਤੀਰੀ, ਪੁੱਤ ਰੰਡੀ ਦਾ ਕਦੇ ਨਹੀਂ ਪਾਉਂਦਾ ਪੋਥੇ ਵਿੱਚ ਦਲੀਰੀ। ਕਹਿਣਾ ਮਰਨ ਹਰਨਾਮ ਸਿੰਘ ਦਾ ਚੱਕ ਦੇ ਮਨਾਂ ਦੀ ਦਲਗੀਰੀ, ਮੋਲਿਆ ਨੀ ਪਾ ਕੇ ਮੇਲ ਜੰਜੀਰੀ ਤੇ ਮਨ ਮੋਲਿਆ ਨੀ ਆ।
ਓਏ ਰੂਹਾਂ ਦਾ ਪਤਾ ਨਹੀਂ ਅਗਲੀ ਵੇਰ ਨੂੰ ਇਹਨਾਂ ਚੋਂ ਨਾ ਹੋਈਏ। ਆਹ ਕਦ ਕਦ ਹੋਣੀਆਂ ਰੂਹਾਂ ਇਕੱਠੀਆਂ, ਕਦ ਕਦ ਹੋਣੀਆਂ ਰੂਹਾਂ ਇਕੱਠੀਆਂ, ਕਦ ਕਦ ਹੋਣਗੇ ਮੇਲੇ ਜਦਲੀ ਨਾਲ ਸਾਡੇ ਅਸੀਂ ਇਹਨਾਂ ਕੰਮਾਂ ਨੂੰ। ਉਹ ਵੇਲੇ 9-10 ਚੋਬਰ ਜੀ, ਅਸੀਂ ਇੱਕੋ ਗੁਰੂ ਦੇ, ਅਸੀਂ ਇੱਕੋ ਗੁਰੂ ਦੇ ਚੇਲੇ, ਤੱਤੀਆਂ ਸੁਣਾਵਾਂਗੇ ਕਰ ਲਈ ਆਣ ਕੇ ਮੇਲੇ, ਤੱਤੀਆਂ ਸੁਣਾਵਾਂਗੇ ਕਰ ਲਈ ਆਣ ਕੇ।
ਓਏ ਆਖਾਂ ਗੱਲ ਕੀ ਆਖ ਸੁਣਾਵਾਂ, ਕੀ ਕੀ ਆਖ ਸੁਣਾਵਾਂ, ਦਿਨ ਤੇ ਰਾਤ ਮੈਂ ਤੇਰੇ ਮੂਹਰੇ ਇਹੋ ਕਾਰ ਕਮਾਵਾਂ, ਪਿੰਡ ਕਟੂ ਨਾ ਭਗਤੂ ਮੇਰਾ, ਤੱਤੀਆਂ Boliyan ਪਾਵਾਂ, ਕਹਿੰਦੀ ਦੂਰ ਖੜੀ ਹੋ ਨੇੜੇ ਸਮਝਾਵਾਂ, ਕਹਿੰਦੀ ਦੂਰ ਖੜੀ
ਹੋ ਨੇੜੇ ਸਮਝਾਵਾਂ, ਕਹਿੰਦੀ ਦੂਰ ਖੜੀ ਹੋ ਨੇੜੇ ਸਮਝਾਵਾਂ, ਕਹਿੰਦੀ ਦੂਰ ਖੜੀ।
ਉਹ ਸੋਨੀ ਮੇਲਣੇ ਮੇਲ ਵਾਲੀਏ, ਤੱਤੀਆਂ ਵੀ ਵਿੱਚ ਮਾੜੀਆਂ ਜਿਹੀਆਂ ਹੋਣੀਆਂ ਚਾਹੀਦੀਆਂ। ਉਹ ਸੋਨੀ ਥੋੜੀਆਂ ਜੀਆਂ, ਬਾਹਲੀਆਂ ਵੀ ਨਹੀਂ। ਉਹ ਸੋਨੀ ਮੇਲਣੇ ਮੇਲ ਵਾਲੀਏ, ਗੁਣ ਤੇਰੇ ਗਾਉਂਦੀ ਹੁਸਨ ਜਵਾਨੀ ਚਾਰ ਦਿਹਾੜੇ, ਉਹ ਫੇਰ ਕੰਮ ਨਹੀਂ ਆਉਂਦੀ। ਕੋਈ ਦਿਨ ਆਬੀ ਬੋਧੀ ਬੁੜੀ, ਕੋਈ ਦਿਨ ਆਬੀ ਫੁੱਲ ਸਰੋਂ ਦਾ, ਬੁਰੜੀ ਹੋ ਪਛਤਾਉਂਦੀ, ਇਸ ਇਸ਼ਕ ਦੀ ਮੌਜ ਵੇਖ ਲੈ। ਉਹ ਵਰਦੀ ਰੋਜ਼ ਵਟਾਉਂਦੀ ਨੀ ਚੋਬਰ ਪਟਣੇ ਨੂੰ, ਸੁਰਮਾ ਨੇਤਰੀ ਪਾਉਂਦੀ ਚੋਬਰ ਪਟਣੇ ਨੂੰ।
ਚੋਬਰ ਪਟਣੇ ਨੂੰ ਸੁਰਮਾ ਨੇਤਰੀ ਪਾਉਂਦੀ ਨੀ ਚੋਬਰ ਪਟਣੇ ਨੂੰ। ਹੋ ਆਖਾਂ ਕੀ ਆਖ ਸੁਣਾਵਾਂ ਤੁਹਾਨੂੰ, ਆਖ ਸੁਣਾਵਾਂ, ਮੇਲੇ ਦੇ ਮੁੰਡੇ ਇਕੱਠੇ ਕਰਕੇ ਹੋ ਇੱਥੇ ਲਿਆਣ ਖੜਾਵਾਂ, ਸਾਰੀ ਰਾਤ ਫਿਰ ਪਾਵਾਂ ਬੋਲੀਆਂ, ਹੋ ਤੜਕਿਓਂ ਪਿੰਡ ਨੂੰ ਜਾਵਾਂ, ਪਿੰਡ ਭਗੀ ਕੇ ਜ਼ਿਲ੍ਹਾ ਹੈ ਮੋਗਾ, ਹੋ ਨਿਹਾਲ ਸਿੰਘ ਵਾਲੇ ਦਾ ਠਾਣਾ, ਹੰਸ ਕਚਹਿਰੀ ਨੂੰ
ਬਾਜਵਾਨਾ ਵਾਹ ਬਈ ਵਾਹ ਜਵਾਨਾ। ਮੋਤੀ ਚੌਕ ਚਗਾਵਾਂ ਹੰਸ ਕਚਹਿਰੀ ਨੂੰ,
ਚੌਕ ਚਗਾਵਾਂ ਹੰਸ ਕਚਹਿਰੀ ਨੂੰ।
ਮੋਤੀ ਚੌਕ ਚਗਾਵਾਂ ਹੰਸ ਕਚਹਿਰੀ ਨੂੰ।
ਓ ਸੁਣਨੀ ਮੇਲਣੇ ਮੇਲ ਵਾਲੀਏ, ਖੋਲ ਦਿਲਾਂ ਦੀ ਕੁੰਡੀ, ਝੋਰਾ ਤੈਨੂੰ ਐ ਖਾ ਗਿਆ ਜਿਵੇਂ ਕਪਾਹ ਨਰਮੇ ਨੂੰ ਸੁੰਡੀ। ਇਹਨਾਂ ਗੱਲਾਂ ਦੀ ਫਿਰ ਚਰਚਾ ਖੁੰਡਾਂ ਤੇ ਹੁੰਦੀ, ਮੇਲਣ ਮੰਗਦੀ ਤੀ ਬਹਿਰੇ ਕੋਲੋਂ ਬੂੰਦੀ, ਮੇਲਣ ਮੰਗਦੀ ਤੀ।
ਤੇਰੇ ਕੋਲ ਬੁੱਢੀ ਮੇਲਣ ਮੰਗਦੀ ਸੀ।
ਉਹ ਗੁਰੂ ਮੇਰਾ ਕਰਤਾਰ ਸਿੰਘ ਹੈ, ਗੁਰੂ ਸਾਡਾ ਕਰਤਾਰ ਸਿੰਘ ਹੈ, ਜਿਸ ਦਾ ਪਿੰਡ ਹੈ ਉਹ ਲੋਪੋ ਹਿਰਦੇ ਚ ਵਸ ਗਈ ਜੀ ਮੇਰੇ ਉਸ ਗੁਰੂ ਦੀ। ਉਹ ਫੋਟੋ ਚੈਲੰਜ ਮੈਂ ਕਰਦਾ, ਮੈਨੂੰ ਵਿੱਚ ਕੋਈ ਗਿੱਧੇ ਦੇ। ਉਹ ਰੋਕੋ ਭਲੀ ਤੋਂ ਭਲੀ ਆਂਦਾ ਫਿਰਦੀ ਦੁਨੀਆ, ਸੰਤੋਖ ਕਿਸੇ 'ਚ ਵੀ ਨਹੀਂ। ਭਰੀ ਤੋਂ ਭਲੀ ਆਂਦਾ ਫਿਰਦੀ ਦੁਨੀਆ, ਫਿਰਦੀ ਬਿਨਾਂ ਸੰਤੋਖੋਂ। ਜੈ ਜੈ ਲੋਕ, ਜੈ ਜੈ ਸੁਰਗ, ਸੁਰਗ ਵਿੱਚ ਦੇ ਲੋਕੋ, ਜੈ ਜੈ ਗੁਰੂਆਂ ਦੀ ਸੁਰਗਪੁਰੀ ਦੇ ਲੋਕੋ, ਜੈ ਜੈ ਗੁਰੂਆਂ ਸੁਰਗਪੁਰੀ ਦੇ ਲੋਕੋ।
ਹੋ ਫੋਨ ਮੋਬਾਈਲਾਂ ਤੇ ਝੂਠ ਜਣਾ ਕਣਾਈ ਬੋਲੇ, ਕਹਿੰਦੀ ਬੋਲਦੀ ਮੋਗੇ ਸ਼ਹਿਰ ਤੋਂ, ਹੋ ਖੜੀ ਮੇਰੇ ਸੀ ਕੋਲੇ, ਮਾਰੇ ਮਿਸ ਕਾਲਾਂ, ਊ ਨਾ ਬੁਲਾਈ ਬੋਲੇ ਮਾਰੇ ਮਿਸ ਕਾਲਾਂ।
ਊਣਾ ਬੁਲਾਈ ਬੋਲੇ ਮਾਰੇ ਮਿਸਕਾਲਾਂ, ਊਣਾ ਬੁਲਾਈ ਬੋਲੇ ਮਾਰੇ ਮਿਸਕਾਲਾਂ।
ਓ ਅੱਧੇ ਦੇ ਭਾਅ ਦਾ ਖਰਚ ਫਾਲਤੂ, ਜਿੰਨਾ ਡੱਕਾ ਨਹੀਂ ਖਾਣਾ, ਸੂਮਾ ਬੰਦਿਆਂ ਨੇ ਕੀ ਭਰ ਕੇ ਕੀ ਲੈ ਉਹ ਜਾਣਾ। ਪਹਿਲੀ ਘੁੱਟ ਭਰੀਏ ਉਦੋਂ ਆਉਂਦਾ ਸੁਰਗ ਦਾ ਉਹ ਟਾਣਾ, ਦੂਜੀ ਘੁੱਟ ਭਰੀਏ ਜਾਣੀ ਬੰਨ ਕੇ ਤੋਰੀਏ ਉਹ ਲਾਣਾ, ਪੰਜਵੀਂ ਛੇਵੀਂ ਵਾਰ ਪੀ ਲਈਏ ਹੈ ਨੀ ਕਿਤੇ ਉਹ ਟਿਕਾਣਾ। ਕੌਣ ਗਵਾਂਢੀ ਆ ਜਿਹੜਾ ਰੱਜਦਾ ਨਹੀਂ ਨਿਮਾਣਾ, ਤੈਂ ਕਰਤਾਰ ਸਿਆਂ ਇੱਕ ਪੱਲਾ ਆਪ ਦਾ ਉਹ ਖਾਣਾ। ਦੁਨੀਆ ਦਮੂਹੀ ਐ, ਸਭ ਨੇ ਰੰਗੀ ਤੁਰ ਜਾਣਾ, ਦੁਨੀਆ ਦਮੂਹੀ ਐ, ਸਭ ਨੇ ਰੰਗੀ ਤੁਰ।
ਇਹ ਸਾਡੇ ਬਾਈ ਨੇ ਇੱਕ
ਉਹ ਗਿੱਧਾ ਗਿੱਧਾ ਨੀ ਕਰੇ ਮੇਲਣੇ, ਗਿੱਧਾ ਪਊ ਬਥੇਰਾ ਨੀ, ਅੱਖ ਪੱਟ ਕੇ ਝਾਕ ਮੇਲਣੇ, ਡੱਕਿਆ ਪਿਆ ਨਵੇਰਾ, ਜੇ ਤੈਨੂੰ ਧੁੱਪ ਲੱਗਦੀ।
ਲੈ ਚਾਦਰਾ ਮੇਰਾ ਜੇ ਤੈਨੂੰ ਧੁੱਪ ਲੱਗਦੀ ਏ, ਲੈ ਚਾਦਰਾ ਮੇਰਾ।
ਹੋ ਗਿੱਧਾ ਗਿੱਧਾ ਕੀ ਕਰੇ ਮੇਲਣੇ, ਗਿੱਧਾ ਪਊ ਬਥੇਰਾ ਨੀ, ਸਾਰੇ ਪਿੰਡ ਦਾ ਇਕੱਠ ਹੋ ਗਿਆ, ਉਹ ਸਾਰੇ ਪਿੰਡ ਦਾ ਇਕੱਠ ਹੋ ਗਿਆ, ਕੀ ਬੁੱਢੜਾ ਕੀ ਠੇਰਾ, ਮੈਂ ਕੀ ਅੱਗ ਲਾਉਣਾ, ਸੜਿਆ ਚਾਦਰਾ ਤੇਰਾ, ਮੈਂ ਕੀ ਅੱਗ ਲਾਉਣਾ।
ਚਾਦਰਾ ਤੇਰਾ ਮੈਂ ਕੀ ਅੱਗ ਲਾਉਣਾ।
ਹੋਏ ਆਰੀ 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 ਬੰਮਣਾ ਦੀ ਬੰਤ ਹੋ ਗਈ, ਫਿਰ ਠੇਕੇਦਾਰ ਦੇ ਮੁੰਡੇ ਨਾਲ ਯਾਰੀ। ਹੋਏ ਆਦੀਏ ਦਾ ਭਾਅ ਪੁੱਛਦੀ, ਫਿਰ ਬੋਤਲ ਪੀਂਦੀ ਸਾਰੀ। ਬੈਲੀਆਂ ਦੇ ਇਕੱਠ ਹੋ ਗਏ, ਬੋਤਲਾਂ ਮੰਗਾ ਲੀਆਂ 40। ਉਹ 40 ਚੋਂ ਇੱਕ ਬਚ ਗਈ, ਖਿੱਚ ਕੇ ਮਹਿਲ ਨਾਲ ਮਾਰੀ। ਬਚਨਾ ਫਰੀਦਕੋਟ ਜਾ ਜਿਹਨੇ ਪੁਲਸਾਂ ਤਿੰਨ ਕੁੱਟੀਆਂ, ਚੌਥਾ ਕੁੱਟਿਆ ਪਟਵਾਰੀ। ਘੋੜੀ ਉੱਤੋਂ ਨਾਇਬ ਸਿੱਟਿਆ, ਖਿੱਚ ਕੇ ਗੰਡਾਸੀ ਮਾਰੀ। ਲਾਗੀਆਂ ਹੱਥ ਕੜੀਆਂ, ਜੇਲ੍ਹ ਨੂੰ ਹੋ ਗਈ ਤਿਆਰੀ। ਕਬਜ਼ਾ ਜਿੱਤ ਲੂੰਗੀ ਬਣ ਕੇ ਨਾਇਬ ਦੀ ਸਾਲੀ,
ਕਬਜ਼ਾ ਜਿੱਤ ਲੂੰਗੀ ਬਣ ਕੇ ਨਾਇਬ ਦੀ ਸਾਲੀ, ਕਬਜ਼ਾ ਜਿੱਤ ਲੂੰਗੀ ਬਣ ਕੇ ਨਾਇਬ ਦੀ ਸਾਲੀ, ਕਬਜ਼ਾ ਜਿੱਤ ਲੂੰਗੀ ਬਣ ਕੇ ਨਾਇਬ ਦੀ ਸਾਲੀ, ਕਬਜ਼ਾ ਜਿੱਤ ਲੂੰਗੀ।
ਹੋ ਜਾਵੇ ਢੋਲਣਾ ਮੈਂ ਨਹੀਂ ਬੋਲਣਾ, ਜਾਵੇ ਢੋਲਣਾ ਮੈਂ ਨਹੀਂ ਬੋਲਣਾ, ਤੇਰੀ ਸਾਡੀ ਹੋ ਗਈ ਬਸ ਵੇ, ਤੇਰੀ ਸਾਡੀ ਹੋ ਗਈ ਬਸ ਵੇ। ਰਾਤ ਕਿੱਥੇ ਗਿਆ ਸੀ, ਕਿੱਥੇ ਗਿਆ ਸੀ ਦੱਸ ਵੇ, ਰਾਤ ਕਿੱਥੇ ਗਿਆ, ਕਿੱਥੇ ਗਿਆ ਸੀ, ਰਾਤ ਕਿੱਥੇ ਗਿਆ, ਕਿੱਥੇ ਗਿਆ ਸੀ, ਰਾਤ ਕਿੱਥੇ ਗਿਆ, ਕਿੱਥੇ ਗਿਆ ਸੀ। ਇਹ ਹਰੇਕ ਚੀਜ਼ ਦਾ ਮੋੜ ਹੁੰਦਾ। ਹੁਣ ਭਲਾ ਉਹ ਕੀ ਕਹਿੰਦਾ?
ਉਹਨੇ ਦੱਸਤਾ ਵੀ ਕਿੱਥੇ ਗਿਆ ਸੀ।
ਹਾਂ, ਰਾਤ ਹਾਂ ਦੱਸਦਾ ਮੋੜ ਚੋਣ ਮੋੜ ਦਾ। ਉਹ ਯਾਰ ਪੁਰਾਣੇ ਮਿਲ ਗਏ ਮੈਨੂੰ, ਮੈਂ ਤਾਂ ਕਿਉਂ ਕਿਹਾ ਦੂਜਾ ਨਾ ਪਾ ਦਿਓ ਕਿਤੇ। ਉਹ ਯਾਰ ਪੁਰਾਣੇ ਮਿਲ ਗਏ ਮੈਨੂੰ, ਉਹ ਲਾਗੇ ਵੱਡੇ ਪਿੱਗ ਨੀ, ਉਹਦੇ ਘਰੇ ਸੀ ਤੁਰਿਆ ਖੱਡੇ 'ਚ ਪਿਆ ਮੈਂ ਡਿੱਗ ਨੀ, ਉਹਦੇ ਘਰੇ ਸੀ ਤੁਰਿਆ ਖੱਡੇ 'ਚ ਪਿਆ।
ਹੋ ਤੇਰਾ ਮੇਰਾ ਵੱਜ ਗਿਆ ਟਾਕਰਾ, ਤੇਰਾ ਮੇਰਾ ਵੱਜ ਗਿਆ ਟਾਕਰਾ, ਵੇਖੇ ਕੁੱਲ ਲੁਕਾਈ, ਮੈਂ ਤਾਂ ਸੌਂਕ ਨਾਲ ਪਾਵਾਂ ਬੋਲੀਆਂ। ਹੋ ਮੈਂ ਤਾਂ ਸੌਂਕ ਨਾਲ ਪਾਵਾਂ ਬੋਲੀਆਂ, ਬੋਲਾਂ ਚਾ ਮਚਾਈ, ਚੇਲਾ ਭਗਤੂ ਦਾ ਜਿਹਨੇ ਹੋ ਬੋਲੀ ਤੁਰਤ ਬਣਾਈ, ਨੱਚ ਲਾ ਜੀ ਲਾ ਕੇ, ਨੱਚਣ ਵਾਸਤੇ ਆਈ, ਨੱਚ ਲਾ ਜੀ ਲਾ ਕੇ।
ਹੋ ਟੈਕੇ ਚੰਦ ਵਾਂਗੂ ਨਾਲ ਡੋਰਾਂ ਨਾਲ ਫੁਲਕਾਰੀ, ਨਾਲੇ ਦੁੱਖ ਦੱਸਦੀ ਨਾਲੇ ਰੋਂਦੀ ਆ ਜਾਰੇ ਜਾਰੀ, ਬਦਲੇ ਲੈਂਦੀ ਆ ਬਾਬਾ ਛੋਟੀ ਨਣਦ ਕੁਆਰੀ। ਸੱਸ ਮੇਰੀ ਸੌਕਣ ਨੇ ਕਹਿੰਦੀ ਮੈਂ ਸੂਲੀ ਤੇ ਚਾੜ੍ਹੀ, ਰਾਤੀਂ ਦਬਾਅ ਪੈਂਦਾ ਮੈਂ ਭੰਨ ਕੇ ਉੱਠਾਂ ਗਾੜੀ, ਸੁਪਨੇ ਵਿੱਚ ਮੈਨੂੰ
ਭੂਤ ਚੰਬੜ ਗਏ 40, ਸੁਪਨੇ ਵਿੱਚ ਮੈਨੂੰ
ਓ ਭੂਤ ਚੰਬੜ ਗਏ 40, ਸੁਪਨੇ ਵਿੱਚ ਮੈਨੂੰ।
ਉਹ ਤਾਈਆਂ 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 ਬੋਲੀਆਂ ਬਲਾ ਵਧ ਗਏ ਮੇਰੇ ਯਾਦ ਖੜੇ ਦੇ। ਉਹ 100 100 ਬੋਲੀ ਝਾੜਾਂ ਮੁੱਛਾਂ ਤੋਂ ਕਈ ਸੈਂਕੜੇ ਜਾੜਾਂ ਵਿੱਚ। ਉਹ ਲਾਈਆਂ ਤੁਰਦੇ ਨਾਨਕ ਨੂੰ ਭਰੀਆਂ ਦੇਣ ਦੁਹਾਈਆਂ, ਤੁਰ ਕੇ ਨਾਨਕ ਨੂੰ
ਭਰੀਆਂ ਦੇਣ। ਹੋ ਤਾਈਆਂ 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 ਬੋਲੀਆਂ ਬਲਾ ਵਧ ਗਏ ਮੈਨੂੰ ਮੇਲੇ ਗਏ ਨੂੰ, ਹੋ ਮੈਨੂੰ ਮੇਲੇ ਗਏ ਨੂੰ। ਥਿਆਈਆਂ ਅੱਧੀਆਂ ਅੰਗ ਸਕੀਰੀ ਘੱਲੀਆਂ, ਅੱਧੀਆਂ ਵਿਆਜੂ ਪਾਈਆਂ, ਅੱਧੀਆਂ ਵੰਡੀਆਂ ਪਿੰਡ ਦੇ ਮੁੰਡਿਆਂ ਨੂੰ, ਅੱਧੀਆਂ ਪਾਕਿਸਤਾਨ ਪਹੁੰਚਾਈਆਂ, ਅੱਧੀਆਂ ਲੈ ਗਏ ਨਵਾਬ ਲਾਹੌਰ ਦੇ, ਅੱਧੀਆਂ ਲੈ ਗਈਆਂ ਵੱਡਿਆਂ ਘਰਾਂ ਦੀਆਂ ਜਾਈਆਂ। ਕਿਹੜਾ ਜਿੱਤ ਲੂਗਾ ਬਿਉਂਤਾਂ ਨਾਲ ਬਣਾਈਆਂ, ਕਿਹੜਾ ਜਿੱਤ ਲੂਗਾ ਬਿਉਂਤਾਂ ਨਾਲ ਬਣਾਈਆਂ, ਕਿਹੜਾ ਜਿੱਤ ਲੂਗਾ।
ਓਏ ਅੰਬ ਦਾ ਬੂਟਾ ਬਾਨੀ ਭਾਬੀ, ਅੰਬ ਦਾ ਬੂਟਾ ਬਾਨੀ ਭਾਬੀ, ਮੈਂ ਕੇਲਾ ਬਣ ਜਾਵਾਂ, ਖਿੱਚ ਕੇ ਤੈਨੂੰ ਕਰ ਲਾਂ ਨੇੜੇ। ਓ ਰਤਾ ਫਰਕ ਨਾ ਪਾਵਾਂ ਨੀ ਤੇਰੀ ਫੋਟੋ ਤੇ, ਸੱਪ ਬਣ ਕੇ ਖੜ੍ਹ ਜਾਵਾਂ ਨੀ ਤੇਰੀ ਫੋਟੋ, ਸੱਪ ਬਣ ਕੇ, ਓ ਸੱਪ ਬਣ ਕੇ ਖੜ੍ਹ ਜਾਵਾਂ ਨੀ ਤੇਰੀ ਫੋਟੋ। ਓ ਨਾਲੇ ਹੂੰ ਕਰਕੇ ਕੁੜੀ ਕਹਿੰਦੀ ਆ, ਓ ਨਾਲੇ ਹੂੰ ਕਰਕੇ ਨਾਲੇ ਹਾਂ ਕਰਕੇ, ਤੈਨੂੰ ਦੱਬ ਕਿਉਂ ਨਾ ਦਿੱਤਾ ਵੇ ਕੂੜੀ ਕਰਕੇ। ਤੈਨੂੰ ਦੱਬ ਕਿਉਂ ਨਾ ਦਿੱਤਾ ਵੇ।
ਕੂਣੀ ਕਰਕੇ, ਵੇ ਕਿਉਂ ਨਾ ਸੁੱਤਾ ਵੇ ਕੂਣੀ। ਉਹ ਨਾਲੇ ਹੂੰ ਕਰਕੇ, ਨਾਲੇ ਹਾਂ ਕਰਕੇ, ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ। ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ।
ਤੇ ਇਹ ਸੀ ਪੰਜਾਬੀ ਰੰਗ, ਪੰਜਾਬੀ ਸੱਭਿਆਚਾਰ। ਤੇ ਦੇਖ ਸਕਦੇ ਹੋ ਕਿ ਬਾਬੇ ਜਿੱਥੇ ਬੋਲੀਆਂ ਪਾਉਂਦੇ ਨੇ, ਇਹੀ ਹੈ ਅਸਲੀ ਉਹ ਪੰਜਾਬ ਤੇ ਇਹੀ ਹੈ ਅਸਲੀ ਉਹ ਪੰਜਾਬੀ ਸੱਭਿਆਚਾਰ, ਪੰਜਾਬੀ ਵਿਰਸਾ। ਜਿੱਥੇ ਦੇਖ ਸਕਦੇ ਹੋ ਕਿ ਮੇਲੇ ਨੂੰ ਪਿਆਰ ਕਰਨ ਵਾਲੇ, ਪੰਜਾਬੀ ਵਿਰਾਸਤ ਨੂੰ ਪਿਆਰ ਕਰਨ ਵਾਲੇ, ਪੰਜਾਬੀ ਸੱਭਿਆਚਾਰ ਨੂੰ ਪਿਆਰ ਕਰਨ ਵਾਲੇ ਉਹੀ ਇਸ ਜਗ੍ਹਾ ਦੇ ਉੱਤੇ ਆਉਂਦੇ ਨੇ ਤੇ ਆ ਕੇ ਇਸ ਮੇਲੇ ਦਾ ਜਿਹੜਾ ਆਨੰਦ ਮਾਣਦੇ ਨੇ। ਜੇਕਰ ਗੱਲ ਕਰੀਏ ਤਾਂ ਮੇਲਾ ਇਹ ਕਾਫੀ ਪੁਰਾਣਾ ਤੇ ਪੁਰਾਣੇ ਸਮਿਆਂ ਤੋਂ ਹੀ ਜਿਹੜੇ ਬਾਬੇ ਬੋਹੜ ਸੀ ਉਹ ਇੱਥੇ ਆ ਕੇ ਇਸੇ ਤਰ੍ਹਾਂ ਮਹਿਫਲਾਂ ਲਾਉਂਦੇ ਸੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਲੋਕਾਂ ਦਾ ਕਹਿਣਾ ਕਿ ਜੇਕਰ ਅਸੀਂ ਸਹੀ ਸਲਾਮਤ ਰਹੇ, ਸਾਹ ਨਾਲ ਸਾਹ ਸਾਡੇ ਚੱਲਦੇ ਰਹੇ, ਤਾਂ ਅਸੀਂ ਮੇਲੇ ਨੂੰ ਇਸੇ ਤਰ੍ਹਾਂ ਚਾਰ ਚੰਦ ਲਗਾਉਂਦੇ ਰਹਾਂਗੇ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਪਬਲਿਕ ਵੌਇਸ ਲਈ ਮੈਂ ਪ੍ਰਕਾਸ਼ ਸ਼ਰਮਾ।